ਅ, ਮੈਂ ਜੀ ਅ, ਦੇਖੋ, ਅੱਜ ਦੂਸਰਾ ਦਿਨ ਹੈ। ਅਸੀਂ ਅ, ਗੁਰਦੁਆਰਾ ਗੁਰੂ ਕੇ ਬਾਗ ਜੀ ਇੱਥੇ ਪਹੁੰਚੇ ਹਾਂ ਤੇ ਇਹ ਛੇਵੀਂ ਤੇ ਨੌਵੀਂ ਪਾਤਸ਼ਾਹੀ ਦੇ ਚਰਨ ਅ, ਇੱਥੇ ਪਏ ਸੀਗੇ ਤੇ ਬਹੁਤ ਭਰਵਾਂ ਹੁੰਗਾਰਾ ਆਇਆ ਸੰਗਤਾਂ ਦਾ। ਤੇ ਇੱਥੇ ਸਵੇਰ ਦੇ ਇਹ ਬਾਰਿਸ਼ ਹੋ ਰਹੀ ਹੈ ਜੀ ਤੇ ਫਿਰ ਵੀ ਲੋਕ ਬਹੁਤ ਪਹੁੰਚੇ ਆ ਜੀ। ਇਸ ਵੇਲੇ ਅ, ਦੁ- ਅ, ਦੁਪਹਿਰ ਤੱਕ ਜਿਹੜਾ ਸਾਡਾ ਡਾਟਾ ਸੀਗਾ, ਉਹ ਤਿੰਨ ਸੌ ਤੋਂ ਉੱਪਰ ਚੈੱਕਅਪ ਹੋ ਗਿਆ ਜੀ ਤੇ ਲਗਾਤਾਰ ਅ, ਲੋਕ ਪਹੁੰਚ ਰਹੇ ਆ। ਈਵਨ ਠੰਡ ਆ, ਬਾਰਿਸ਼ ਆ, ਫਿਰ ਵੀ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਅ, ਬਹੁਤ ਅ, ਭਾਰੀ ਤਾਦਾਦ 'ਚ ਲੋਕ ਆ ਰਹੇ ਆ ਜੀ।
ਬੀਤੇ ਦਿਨ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਸੀ?
ਸਾਡਾ ਜੀ ਕੱਲ ਪਹਿਲਾ ਕੈਂਪ ਸੀਗਾ ਅਜਨਾਲੇ ਅ, ਕੀਰਤਨ ਦਰਬਾਰ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ ਸਾਨੂੰ। ਉੱਥੇ ਬਹੁਤ ਲੋਕ ਆਏ, ਚੈੱਕਅਪ ਕਰਵਾਏ ਉਹਨਾਂ ਨੇ, ਗਲਾਸਿਸ ਲਈਆਂ, ਜਿੱਦਾਂ ਆਈਸ ਚੈੱਕਸ ਕਰਾਈਆਂ ਤੇ ਬਹੁਤ ਜ਼ਿਆਦਾ ਅ, ਲੋਕਾਂ ਦਾ ਸਹਿਯੋਗ ਆ, ਬਹੁਤ ਉਤਸ਼ਾਹ ਲੋਕਾਂ 'ਚ ਤੇ ਬਹੁਤ ਸਾਨੂੰ ਫੋਨ ਕਾਲਸ ਤੇ ਕੁਐਰੀਜ਼ ਆ ਰਹੀਆਂ ਕਿ ਅਗਲੇ ਕੈਂਪਸ ਕਿੱਥੇ ਆ। ਤੇ ਕੁਝ ਲੋਕ ਜਿਹੜੇ ਕੱਲ ਅਜਨਾਲੇ ਮਿਸ ਕਰ ਗਏ ਸੀਗੇ, ਉਹ ਹੁਣ ਸ- ਅੱਜ ਸਵੇਰ ਦੇ ਇੱਥੇ ਆਣ ਕੇ ਬੈਠੇ ਆ ਤੇ ਉਹ ਇੱਥੇ ਦੇ ਸਰਵਿਸਿਜ਼ ਲੈ ਰਹੇ ਆ।
ਭਲਕੇ ਭਾਜੀ ਕਿੱਥੇ ਕੈਂਪ ਲੱਗ ਗਿਆ?
ਕੱਲ ਜੀ ਜਗਦੇਵ ਕਲਾਂ ਅ, ਉੱਥੇ ਕੱਲ ਉੱਥੇ ਕੈਂਪ ਆ ਹਨਾ, ਅ, ਜੋ ਕਿ ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਦਾ ਪਿੰਡ ਆ ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਸਾਡੇ ਪਿੰਡ ਵੀ ਕੈਂਪ ਲਗਾਓ ਤੇ ਕੱਲ ਉੱਥੇ ਆ ਜੀ। ਤੇ ਉਸ ਤੋਂ ਬਾਅਦ ਸਾਡੇ ਅ, ਅਮਿਤੌਲ ਜੀ, ਇਹਨਾਂ ਦੇ ਪਿੰਡ ਹੈਗਾ ਆ ਅ, ਪਰਸੋਂ ਉੱਥੇ ਕੈਂਪ ਹੈਗਾ ਤੇ ਇਸ ਤਰ੍ਹਾਂ ਲੜੀਵਾਰ ਕੈਂਪ ਚੱਲੀ ਜਾਣਗੇ ਤੇ ਸਤਾਰਾਂ ਤਰੀਕ ਤੱਕ ਜਿੱਦਾਂ ਲਗਾਤਾਰ ਵੀਹ ਕੈਂਪ ਚੱਲਣਗੇ ਅੰਮ੍ਰਿਤਸਰ ਦੇ ਵਿੱਚ।
ਥੋੜਾ ਇਹ ਵੀ ਦੱਸ ਦਿਓ ਕਿ ਕਿਹੜੇ ਕਿਹੜੇ ਜਿਹੜੇ ਨੇ ਉਹ ਟੈਸਟ ਕੀਤੇ ਜਾਂਦੇ ਆ।
ਇਹਦੇ ਵਿੱਚ ਜੀ ਅ, ਅੱਠ ਤਰ੍ਹਾਂ ਦੇ ਕੈਂਸਰ ਦੇ ਚੈੱਕਅਪਸ ਹੋ ਰਹੇ ਆ ਜੀ, ਡਾਇਬੀਟੀਜ਼ ਦਾ, ਬਲੱਡ ਪ੍ਰੈਸ਼ਰ ਦਾ, ਆਈਸ ਟੈਸਟ ਹੋ ਰਹੇ ਆ, ਓਰਲ ਕੈਂਸਰ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਚੈੱਕਅਪਸ ਹੋ ਰਹੇ ਆ।
ਚਾਹੁੰਦੇ ਇਸ ਕੈਂਪ ਤੇ?
ਗੁਰੂ ਬਾਗ ਦੀ ਬਹੁਤ ਵੱਡਾ ਇਤਿਹਾਸਿਕ ਧਰਤੀ ਆ। ਇੱਥੋਂ ਜਿਹੜਾ ਸੁਨੇਹਾ ਜਾਣਾ ਤੇ ਸਾਰੇ ਦੇਸ਼ ਤੇ ਵਿਦੇਸ਼ਾਂ ਤੇ ਜਾਣਾ। ਜਿਹੜਾ ਕੰਮ ਵਰਲਡ ਕੈਂਸਰ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਆ, ਜਿਹਦੇ ਅੰਬੈਸਡਰ ਆਸਟ੍ਰੇਲੀਆ ਦੇ ਮੇਰੇ ਨਾਲ ਨੇ ਸਮਨ ਕਾਹਲੋਂ ਜੀ। ਜਦੋਂ ਇਹਨਾਂ ਦੀ ਦਾਦੀ ਦਾ ਕੈਂਸਰ ਨਾਲ ਜਿਹੜੀ ਡੈਥ ਹੋਈ ਆ ਤੇ ਇਹਨਾਂ ਨੇ ਇੱਕ ਧਾਰ ਲਿਆ ਸੀ ਕਿ ਮੈਂ ਕੈਂਸਰ ਭਜਾਉਣੀ ਆ। ਪੰਜਾਬ ਦੇ ਵਿੱਚ ਅਸੀਂ ਪੰਦਰਾਂ ਸਾਲ ਪਹਿਲਾਂ ਇੱਕ ਸਟੋਰੀ ਕੱਢੀ ਸੀ ਤਹਿਲਕਾ ਲਈ ਤੇ ਉਹ ਹੈਗੀ ਸੀ ਬਠਿੰਡਾ ਦੀ ਸਾਰਿਆਂ ਨਾਲੋਂ ਵੱਡੀ ਤਾਦਾਦ ਸੀ।
ਉਸ ਤੋਂ ਬਾਅਦ ਅੰਮ੍ਰਿਤਸਰ ਦੀ ਤਾਦਾਦ ਆਈ ਕਿ ਅੰਮ੍ਰਿਤਸਰ ਉਸ ਤੋਂ ਜ਼ਿਆਦਾ ਜ਼ਿਆਦਾ ਕੈਂਸਰ ਹੋਣਾ ਸ਼ੁਰੂ ਹੋ ਗਿਆ। ਜਿਹੜੀ ਹੁਣ ਨਵੀਂ ਆਈ ਆ ਕਿ ਅੰਮ੍ਰਿਤਸਰ ਤੋਂ ਸਾਰਿਆਂ ਨਾਲੋਂ ਜ਼ਿਆਦਾ ਅਜਨਾਲੇ ਹਲਕੇ 'ਚ ਆ। ਇਹਨਾਂ ਨੇ ਧਾਇਆ ਕਿ ਮੈਂ ਨਾ ਕੁਛ ਨਾ ਕੁਛ ਕਰਨਾ। ਤੇ ਉਹ ਮੈਨੂੰ ਯਾਦ ਆ ਕਿ ਜਦੋਂ ਇਮਰਾਨ ਖਾਨ ਪੂਰਾ ਖੇਡਦਾ ਸੀ, ਉਹਦੇ ਮਾਤਾ ਦੀ ਡੈਥ ਹੋਈ ਸੀ ਕੈਂਸਰ ਨਾਲ। ਉਹਨੇ ਵੀ ਇੱਕ ਧਾਰਿਆ ਸੀ ਕਿ ਮੈਂ ਕੈਂਸਰ ਭਜਾਉਣਾ ਪਾਕਿਸਤਾਨ ਤੋਂ। ਉਹਨੇ ਦੋ ਬੜੇ ਵੱਡੇ ਹਸਪੀਟਲ ਖੋਲ੍ਹਤੇ, ਜਿਹੜਾ ਅੱਜ ਵੇਖਣ ਮੇਰਾ ਖਿਆਲ ਕਿ ਏਸ਼ੀਆ 'ਚ ਸਭ ਤੋਂ ਵੱਡੇ ਹਸਪੀਟਲ ਉਹ ਨੇ। ਤੇ ਕੱਲ੍ਹ ਉਹਨੇ ਵੀ ਇਹੋ ਹੀ ਸੋਚਿਆ ਕਿ ਮੈਂ ਵੀ ਭਜਾਉਣਾ, ਤੇ ਮੈਂ ਹਰ ਸਾਲ ਆ ਕੇ ਜਿੱਥੇ ਦੋ ਪਹਿਲਾਂ ਲਾਉਂਦਾ, ਪਹਿਲਾਂ ਇਹਨੇ ਸਟਾਰਟਿੰਗ ਕੀਤਾ, ਫਿਰ ਦੋ ਤਿੰਨ ਲਾਉਣੇ ਸ਼ੁਰੂ ਕੀਤੇ, ਫਿਰ ਪੰਜ ਲਾਉਣੇ ਸ਼ੁਰੂ ਕੀਤੇ। ਇਸ ਸਾਲ ਇਹਨਾਂ ਨੇ ਇਹ ਨਿਰਣਾ ਕੀਤਾ ਕਿ ਜਿਹੜਾ ajnala ਹਲਕਾ ਆ ਉਹ 'ਚ ਦਸ ਲੱਗਣਗੇ ਤੇ ਸਾਰੇ ਅੰਮ੍ਰਿਤਸਰ 'ਚ ਮਿਲਾ ਕੇ ਅਸੀਂ ਵੀਹ ਜਿਹੜੇ ਲਾਉਣੇ ਨੇ। ਤੇ ਆਪਣਾ ਕਾਰੋਬਾਰ ਛੱਡ ਕੇ ਸਾਰਾ ਕੁਝ ਦੇਖ ਕੇ ਕਹਿਣ ਡਿਆ ਮੈਂ ਲੋਕਾਂ ਦੇ ਗਰੀਬਾਂ ਲਈ, ਜਿਨ੍ਹਾਂ ਤੋਂ ਐਨਕ ਵੀ ਨਹੀਂ ਮਿਲ ਸਕਦੀ ਉਹਨੂੰ ਐਨਕ ਵੀ ਦੇਣਾ ਦੇਣੀ ਆ, ਜਿਹਨਾਂ ਜਿਹੜੀ ਜਿਹੜੀ ਸਹੂਲਤ ਆ, ਜਿਹਨੂੰ ਦਵਾਈ ਦੀ ਲੋੜ ਉਹਨੂੰ ਦਵਾਈ ਦੇ ਰਹੇ ਨੇ ਔਰ ਕੈਂਸਰ ਦੀ ਲਗਾਤਾਰ ਚੈੱਕਅਪ ਕਰਾ ਰਹੇ। ਤਾਂ ਬੜੇ ਵਧੀਆ ਲੋਕ ਆ ਰਹੇ ਨੇ। ਕੱਲ੍ਹ ਮੈਂ ਅਜਨਾਲੇ ਸਾਂ, ਦੇਖਿਆ ਉੱਥੇ ਵੀ ਲੋਕ ਨਿਕਲੇ ਨੇ। ਅੱਜ ਤੇ ਇੱਥੇ ਪੰਜ ਚਾਰ ਪਿੰਡਾਂ ਦੇ ਲੋਕ ਲਗਾਤਾਰ ਮੋਟਰਸਾਈਕਲਾਂ ਤੇ ਆ ਰਹੇ, ਮੀਂਹ ਪੈਣ ਡਿਆ ਉੱਤੇ ਬਾਵਜੂਦ ਵੀ ਲੋਕ ਜਿਹੜੇ ਦਾ ਆਪਣਾ ਚੈੱਕਅਪ ਕਰਾਉਣ ਆਉਂਦੇ। ਸਾਡੇ ਵੱਲੋਂ, ਮੈਂ ਆਪਣੇ ਵੱਲੋਂ, ਫੋਕਲੋਰ ਰਿਸਰਚ ਅਕੈਡਮੀ ਵੱਲੋਂ, ਹਿੰਦ ਪਾਕ ਦੋਸਤੀ ਮੰਚ ਵੱਲੋਂ ਇਹਨਾਂ ਦਾ ਪੂਰਾ ਸਹਿਯੋਗ ਦੇ ਰਿਹਾ ਹਾਂ ਔਰ ਇਹ ਆਸ ਰੱਖਦਾ ਕਿ ਇਹ ਲਗਾਤਾਰ ਜਿਹੜੇ ਹਰ ਸਾਲ ਇੱਥੇ ਲਾਉਣ ਤਾਂ ਅਸੀਂ ਇਹਨਾਂ ਦਾ ਸਹਿਯੋਗ ਦਿੰਦੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਹੀ ਵਧੀਆ ਜੀ, ਵਰਲਡ ਕੇਅਰ ਕੈਂਸਰ ਵਾਲਿਆਂ ਨੇ ਸਾਡੇ ਹਲਕੇ ਦੇ ਵਿੱਚ ਗੁਰੂ ਕਾ ਬਾਗ ਵਿਖੇ ਅੱਜ ਕੈਂਪ ਲਗਾਇਆ ਹੈ। ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਿਹੜੇ ਕੈਂਸਰ ਦੇ ਮਰੀਜ਼ ਜਿਨ੍ਹਾਂ ਕਦੀ ਚੈੱਕਅਪ ਨਹੀਂ ਕਰਾਇਆ, ਉਹਨਾਂ ਨੂੰ ਇਸ ਚੀਜ਼ ਦੀ ਬੜੀ ਲੋੜ ਆ, ਕਿਉਂਕਿ ਹਰ ਬੰਦਾ ਇਸ ਚੀਜ਼ ਨੂੰ ਚੈੱਕਅਪ ਨਹੀਂ ਕਰਾਉਂਦੇ। ਅੱਜ ਛੋਟੇ ਪਰਿਵਾਰ ਵੀ ਆਏ ਆ, ਕਾਫੀ ਦੂਰੋਂ ਦੂਰੋਂ ਲੋਕ ਆ ਰਹੇ ਆ, ਦਸਾਂ ਬਾਰਾਂ ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਆ, ਜਿਨ੍ਹਾਂ ਨੂੰ ਬਸ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਅੱਜ ਕਈਆਂ ਨੂੰ ਐਨਕਾਂ ਵੀ ਲੱਗ ਰਹੀਆਂ ਜਿਨ੍ਹਾਂ ਦੀ ਨਿਗਾਹ ਘੱਟ ਆ, ਔਰ ਬਲੱਡ ਟੈਸਟ ਹੋ ਰਹੇ ਆ, ਨਾਲੇ ਹੱਡੀਆਂ ਦਾ ਕੈਲਸ਼ੀਅਮ ਚੈੱਕ ਹੋ ਰਿਹਾ। ਇਹ ਛੋਟੇ ਛੋਟੇ ਟੈਸਟ ਇੱਕ ਇਹੋ ਜਿਹੀ ਚੀਜ਼ਾਂ ਹੈ ਜਿਹੜੀਆਂ ਆਪਾਂ ਸਾਨੂੰ ਜ਼ਿੰਦਗੀ ਦੇ ਵਿੱਚ ਜ਼ਰੂਰਤ ਹੁੰਦੀ ਹੈ, ਪਰ ਅਸੀਂ ਆਮ ਲੋਕ ਜਿਹੜੇ ਇਹ ਟੈਸਟ ਨਹੀਂ ਕਰਵਾਉਂਦੇ।
ਤੁਹਾਡਾ ਅੱਜ ਇੱਥੇ ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਗੁਰਪਾਲ ਸਿੰਘ, ਪਿੰਡ ਸੈਂਸਰਾ ਪੱਤੀ ਰਾਮਪੁਰਾ ਦਾ ਸਰਪੰਚ ਹੈ ਮੈਂ ਜੀ। ਇਹ ਸਨਮ ਕਾਹਲੋਂ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਇੱਥੇ ਕੈਂਸਰ ਦਾ ਚੈੱਕਅਪ ਦਾ ਕੈਂਪ ਲਵਾਇਆ ਲਗਾਇਆ। ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡਾ ਗੁਰੂ ਕਾ ਬਾਗ ਏਰੀਆ ਚੁਣਿਆ ਉਹਨਾਂ ਨੇ। ਸਾਡੇ ਇਲਾਕੇ ਦੇ ਕਾਫੀ ਪਿੰਡ ਜਿਹੜੇ ਉਹ ਅੱਜ ਇੱਥੇ ਆਏ ਆ, ਲੋਕ ਇੱਥੇ ਆਏ ਆ ਜਿਹੜੇ ਚੈੱਕਅਪ ਕਰਵਾ ਰਹੇ ਆ।
ਗਰੀਬ ਲੋਕਾਂ ਦੇ ਟੈਸਟ ਹੋਏ ਆ, ਕਿੰਨਾ ਕੁ ਫਾਇਦਾ ਹੋਏਗਾ?
ਗਰੀਬ ਲੋਕ ਜੀ ਜਿਹੜੇ ਨਹੀਂ ਕਿਤੇ ਜਾ ਸਕਦੇ ਦੂਰ, ਉਹਨਾਂ ਨੂੰ ਇੱਥੇ ਕਾਫੀ ਜਿਹੜੇ ਆ ਸਾਡੇ ਪਿੰਡ ਤੋਂ ਵੀ ਕਾਫੀ ਆਏ, ਇਲਾਕੇ ਹਲਕੇ ਦੇ ਵਿੱਚੋਂ ਕਾਫੀ ਬੰਦੇ ਆਏ ਆ। ਇਹਦਾ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਜੀ।
ਲੱਗਦਾ ਕਿ ਇਵੇਂ ਦੇ ਕੈਂਪ ਜਾਰੀ ਰਹਿਣੇ ਚਾਹੀਦੇ ਆ?
ਇਹ ਪਿਛਲੇ ਸਾਲ ਵੀ ਇਹਨਾਂ ਨੇ ਹੀ ਆਪਣਾ ਸਨਮਨ ਜੀ ਹੋਣਾ ਨੇ ਲਗਾਇਆ ਸੀਗਾ ਕੈਂਪ ਇਹ, ਤੇ ਦੁਬਾਰਾ ਫੇਰ ਇਹੀ ਲਗਾ ਰਹੇ ਆ। ਅਸੀਂ ਤੇ ਕਹਿੰਦੇ ਕਿ ਛੇ ਮਹੀਨੇ ਬਾਅਦ ਲੱਗੇ, ਚੈੱਕਅਪ ਹੋਵੇ ਤੇ ਲੋਕ ਜਿਹੜੇ ਆ ਕੈਂਸਰ ਤੋਂ ਜਾਗਰੂਕ ਹੋਣ ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.